ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਆਪਾਂ ਕੁੱਕਰ ਦੇ ਵਿੱਚ ਪਾਏ ਹੋਏ ਨੇ ਆਲੂ। ਆਲੂਆਂ ਨੂੰ ਆਪਾਂ ਕਰਨਾ ਬੋਇਲ। ਆਲੂ ਬੋਇਲ ਕਰਨ ਦੇ ਵਾਸਤੇ ਆਪਾਂ ਕੁੱਕਰ ਦੇ ਵਿੱਚ ਲੈ ਲਏ ਸੀ ਆਲੂ ਤੇ ਅੱਧਾ ਕਿਲੋ ਤੋਂ ਥੋੜ੍ਹੇ ਜਿਹੇ ਜ਼ਿਆਦਾ ਨੇ। ਤੇ ਇਹਨਾਂ ਦੇ ਵਿੱਚ ਆਪਾਂ ਪਾਇਆ ਨਮਕ। ਨਮਕ ਪਾ ਕੇ ਇਹਨਾਂ ਨੂੰ ਆਪਾਂ ਹੁਣ ਬੋਇਲ ਹੋਣ ਲਈ ਰੱਖ ਦਾਂਗੇ ਤੇ ਇਹਨਾਂ ਦੀ ਬਣਾਵਾਂਗੇ ਆਪਾਂ ਸਬਜ਼ੀ। ਹਾਂਜੀ, ਸਬਜ਼ੀ ਆਪਾਂ ਇੱਥੇ ਇਕੱਲੇ ਆਲੂਆਂ ਦੀ ਨਹੀਂ ਬਣਾਉਣੀ, ਵਿੱਚ ਆਲੂ ਪਾਪੜਾਂ ਦੀ ਸਬਜ਼ੀ, ਰਸੇਦਾਰ ਸਬਜ਼ੀ ਬਣਾਵਾਂਗੇ। ਤੇ ਆਪਾਂ ਹੁਣ ਇਹਨਾਂ ਦੀਆਂ ਤਿੰਨ ਚਾਰ ਵਿਸਲਾਂ ਮਰਵਾ ਲਈਆਂ ਆਲੂਆਂ ਦੀਆਂ ਤੇ ਆਲੂ ਆਪਣੇ ਹੋ ਚੁੱਕੇ ਨੇ ਚੰਗੀ ਤਰ੍ਹਾਂ ਬੋਇਲ। ਤੇ ਆਪਾਂ ਇਹਨਾਂ ਨੂੰ ਹੁਣ ਕਰ ਦਾਂਗੇ ਸਾਈਡ ਤੇ, ਕੁੱਕਰ ਨੂੰ ਕਰ ਦੇਣਾ ਆਪਾਂ ਸਾਈਡ ਤੇ। ਉਸ ਤੋਂ ਬਾਅਦ ਆਪਾਂ ਮਸਾਲੇ ਵਾਸਤੇ ਰੱਖ ਲਾਂਗੇ ਕੜਾਹੀ ਬਣਾਉਣ ਵਾਸਤੇ। ਤੇ ਜਿਹੜਾ ਵੀ ਆਪਾਂ ਮਸਾਲਾ ਭੁੰਨਦੇ ਹੁੰਦੇ, ਤੁਹਾਨੂੰ ਪਤਾ ਹੀ ਆ, ਆਪਾਂ ਆਇਲ ਦੇ ਵਿੱਚ ਭੁੰਨਦੇ ਹੁੰਦੇ ਆ, ਸਰ੍ਹੋਂ ਦੇ ਤੇਲ ਦੇ ਵਿੱਚ। ਕੜਾਹੀ ਦੇ ਵਿੱਚ ਇੱਕ ਕੜਛੀ ਦੇ ਕਰੀਬ ਆਪਾਂ ਪਾਵਾਂਗੇ ਤੇਲ। ਤੇਲ ਹੈ ਜਿਹੜਾ ਆਪਾਂ ਕਰ ਲਾਂਗੇ ਚੰਗੀ ਤਰ੍ਹਾਂ ਗਰਮ ਤੇ ਗਰਮ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਭੁੰਨਾਂਗੇ ਪਾਪੜ। ਇੱਕਦਮ ਨਹੀਂ ਆਪਾਂ ਸਬਜ਼ੀ ਬਣਾਉਣੀ ਸਟਾਰਟ ਕਰ ਦੇਣੀ। ਪਾਪੜ ਹੈ ਜਿਹੜੇ ਆਪਾਂ ਇੱਥੇ ਬੀਕਾ ਜੀ ਦੇ ਲਏ ਨੇਗੇ। ਤੁਸੀਂ ਕੋਈ ਵੀ ਬ੍ਰਾਂਡ ਦੇ ਕਿਸੇ ਵੀ ਤਰ੍ਹਾਂ ਦੇ ਪਾਪੜ ਯੂਜ਼ ਕਰ ਸਕਦੇ ਹੋਗੇ। ਜ਼ਰੂਰੀ ਨਹੀਂ ਹੁੰਦਾ ਜਿਹੜੇ ਪਾਪੜ ਹੋਣ ਸਬਜ਼ੀ ਵਾਲੇ ਹੀ ਹੋਣ, ਨਾਰਮਲ ਪਾਪੜਾਂ ਦੀ ਵੀ ਆਪਾਂ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹਾਂ। ਆਲੂਆਂ ਦੇ ਅਕੋਰਡਿੰਗ ਮੈਂ ਇੱਥੇ ਦੋ ਤਿੰਨ ਪਾਪੜ ਲਵਾਂਗੀ। ਵੱਡੇ ਵੱਡੇ ਪਾਪੜ ਨੇ ਆਪਣੇ, ਛੋਟੇ ਸਾਈਜ਼ ਦੇ ਨਹੀਂਗੇ। ਤੇ ਇੱਧਰ ਆਪਣਾ ਕੜਾਹੀ ਦੇ ਵਿੱਚ ਜਿਹੜਾ ਤੇਲ ਪਾਇਆ ਆਪਾਂ, ਉਹ ਵੀ ਗਰਮ ਹੋ ਚੁੱਕਿਆ ਹੈਗਾ। ਤੇ ਹੁਣ ਜਿਹੜੇ ਪਾਪੜ ਨੇ ਆਪਾਂ ਇਹਨਾਂ ਦੇ ਕਰ ਲਾਂਗੇ ਪੀਸ ਛੋਟੇ ਛੋਟੇ। ਜ਼ਿਆਦਾ ਵੱਡੇ ਵੀ ਨਹੀਂ ਕਰਨੇ ਤੇ ਜ਼ਿਆਦਾ ਛੋਟੇ ਵੀ ਨਹੀਂ ਕਰਨੇ। ਜਿਸ ਤਰ੍ਹਾਂ ਇਸ ਤਰ੍ਹਾਂ ਪੂਰਾ ਪਾਪੜ ਹੈ, ਇਹਨੂੰ ਚੰਗੀ ਤਰ੍ਹਾਂ ਆਪਾਂ ਫੋਲਡ ਕਰਕੇ ਇੱਧਰੋਂ ਫਿਰ ਆਪਾਂ ਇਹਨੂੰ ਫਿਰ ਦੁਬਾਰਾ ਫੋਲਡ ਕਰ ਲਾਂਗੇ ਤੇ ਇਹਦੇ ਤਿੰਨ ਤਿੰਨ ਚਾਰ ਚਾਰ ਪੀਸ ਹੈ ਜਿਹੜੇ ਬਣ ਜਾਣਗੇ। ਜੇ ਜ਼ਿਆਦਾ ਵੱਡੇ ਲੱਗੇ ਤਾਂ ਆਪਾਂ ਇਹਨਾਂ ਨੂੰ ਥੋੜ੍ਹੇ ਜਿਹੇ ਛੋਟੇ ਵੀ ਕਰ ਸਕਦੇ ਹਾਂ। ਇਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿੱਦਾਂ ਦੇ ਪਾਪੜਾਂ ਦੇ ਪੀਸ ਹੈ ਜਿਹੜੇ ਸਬਜ਼ੀ ਦੇ ਵਿੱਚ ਪਸੰਦ ਕਰੋਗੇ। ਮੈਂ ਇੱਥੇ ਮਤਲਬ 6-6 ਪੀਸ ਕਰ ਲਏ ਨੇਗੇ ਤੇ ਐਸੇ ਤਰ੍ਹਾਂ ਹੀ ਤੁਸੀਂ ਸਾਰੇ ਪਾਪੜਾਂ ਦੇ ਆ ਜਿਹੜੇ ਪੀਸ ਕਰ ਲੈਣੇ ਨੇਗੇ। ਪੀਸ ਕਰਨ ਤੋਂ ਬਾਅਦ ਇਹਨਾਂ ਨੂੰ ਟੁਕੜਿਆਂ ਨੂੰ ਆਪਾਂ ਕੜਾਹੀ ਦੇ ਵਿੱਚ ਪਾ ਕੇ ਫਰਾਈ ਕਰ ਲਾਂਗੇ। ਮੈਂ ਇੱਥੇ ਦੋ ਪੀਸ ਪਾਏ ਨੇ ਕੜਾਹੀ ਦੇ ਵਿੱਚ ਤੇ ਦੇਖੋ ਇਹਨਾਂ ਨੂੰ ਇਸ ਤਰ੍ਹਾਂ ਫਰਾਈ ਕਰ ਲੈਣਾ ਹੈਗਾ। ਬਸ ਥੋੜ੍ਹੀ ਜਿਹੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਜਦੋਂ ਤੇਲ ਜ਼ਿਆਦਾ ਗਰਮ ਹੋ ਜਾਂਦਾ ਹੈਗਾ ਤਾਂ ਉਹ ਥੋੜ੍ਹੇ ਜਿਹੇ ਨਾ ਬਲੈਕ ਜਿਹੇ ਹੋ ਜਾਂਦੇ ਨੇਗੇ ਪਾਪੜ ਹੁੰਦੇ ਜਿਹੜੇ, ਤੇ ਆਪਾਂ ਬਚਾਉਣ ਦੀ ਕੋਸ਼ਿਸ਼ ਤਾਂ ਕਰਾਂਗੇ, ਪਰ ਫਿਰ ਵੀ ਜੇ ਕਿਤੇ ਹੋ ਵੀ ਜਾਣ, ਪਰ ਸਬਜ਼ੀ ਦੇ ਵਿੱਚ ਕੋਈ ਟੇਸਟ ਦਾ ਜਿਹੜਾ ਉਹਦੇ ਨਾਲ ਫਰਕ ਨਹੀਂ ਪੈਂਦਾ ਹੈਗਾ। ਇਸ ਤਰ੍ਹਾਂ ਕਰਦੇ ਕਰਦਿਆਂ ਤੁਸੀਂ ਸਾਰੇ ਪਾਪੜ ਹੈ ਜਿਹੜੇ ਫਰਾਈ ਕਰ ਲੈਣੇ ਆ।
ਇਸ ਤਰ੍ਹਾਂ ਕਰਕੇ ਆਪਾਂ ਸਾਰੇ ਪਾਪੜ ਕਰ ਲਏ ਫਰਾਈ। ਫਰਾਈ ਕਰਨ ਤੋਂ ਬਾਅਦ ਜਿਹੜਾ ਆਪਣਾ ਆਇਲ ਬਚੂਗਾ, ਆਪਾਂ ਉਸ ਆਇਲ ਦੇ ਵਿੱਚ ਹੀ ਜਿਹੜਾ ਆਪਾਂ ਮਸਾਲਾ ਇਹ ਪਾਉਣਾ ਤੇ ਉਹ ਆਪਾਂ ਸਬਜ਼ੀ ਦੇ ਲਈ ਤਿਆਰ ਕਰਾਂਗੇ। ਫਿਰ ਹੁਣ ਆਪਾਂ ਇੱਥੇ ਪਾਇਆ ਜੀਰਾ, ਇੱਕ ਚਮਚ ਆਪਾਂ ਜੀਰੇ ਦਾ ਪਾਤਾ ਹੈਗਾ। ਤੇ ਹੁਣ ਇਸ ਤੋਂ ਬਾਅਦ ਆਪਾਂ ਪਿਆਜ਼, ਲਸਣ, ਅਦਰਕ ਤੇ ਟਮਾਟਰ ਦਾ ਜਿਹੜਾ ਮਸਾਲਾ ਬਣਾ ਕੇ ਗ੍ਰਾਈਂਡ ਕਰਕੇ ਤਿਆਰ ਕਰਕੇ ਰੱਖਿਆ ਹੋਇਆ ਹੈਗਾ, ਉਹ ਸਾਰਾ ਆਪਾਂ ਇਹਦੇ ਵਿੱਚ ਆਇਲ ਦੇ ਵਿੱਚ ਐਡ ਕਰ ਦਾਂਗੇ। ਐਡ ਕਰਨ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਇਸ ਸਬਜ਼ੀ ਦਾ ਵੀ ਮਸਾਲਾ ਉਸੇ ਤਰ੍ਹਾਂ ਹੀ ਬਣਦਾ ਜਿਸ ਤਰ੍ਹਾਂ ਦੂਜੀਆਂ ਸਬਜ਼ੀਆਂ ਦਾ ਬਣਦਾ ਹੈਗਾ। ਕੋਈ ਵੀ ਆਪਾਂ ਰਸੇਦਾਰ ਤਰੀ ਵਾਲੀ ਸਬਜ਼ੀ ਜਿਹੜੀ ਬਣਾਉਂਦੇ ਆ, ਆਪਾਂ ਉਹਦੇ ਵਾਸਤੇ ਆਪਾਂ ਮਸਾਲਾ ਤਿਆਰ ਕਰਦੇ ਹਾਂ, ਉਸੇ ਤਰ੍ਹਾਂ ਹੀ ਮਸਾਲਾ ਇਹਦਾ ਭੁੰਨਣਾ ਹੈਗਾ। ਪਿਆਜ਼, ਲਸਣ, ਅਦਰਕ, ਟਮਾਟਰ ਇਹ ਚਾਰੋਂ ਚੀਜ਼ਾਂ ਪਾ ਕੇ ਆਪਾਂ ਭੁੰਨ ਲੈਣਾ ਹੈਗਾ। ਤੇ ਇੱਧਰ ਆਪਣੇ ਆਲੂ ਸੀ ਜਿਹੜੇ ਬੋਇਲ ਹੋਏ ਵੇ, ਉਹਨਾਂ ਨੂੰ ਆਪਾਂ ਬਾਹਰ ਕੱਢ ਲਾਂਗੇ। ਬਾਹਰ ਕੱਢ ਕੇ ਇਹਨਾਂ ਦੇ ਜਿਹੜੇ ਛਿਲਕੇ ਹੈ ਉਹ ਸਾਰੇ ਉਤਾਰ ਕੇ ਤੇ ਇਹਨਾਂ ਨੂੰ ਸਾਈਡ ਤੇ ਕਰਕੇ ਰੱਖ ਲਾਂਗੇ। ਛਿਲਕਾ ਉਤਾਰਦੇ ਉਤਾਰਦੇ ਜਿਹੜਾ ਮਸਾਲਾ ਸੀ ਉਹ ਵੀ ਚੰਗੀ ਤਰ੍ਹਾਂ ਰੜ ਚੁੱਕਿਆ ਸੀ, ਭੁੱਜ ਚੁੱਕਿਆ ਸੀ। ਤੇ ਹੁਣ ਆਪਾਂ ਇਹਦੇ ਵਿੱਚ ਪਾਇਆ ਨਮਕ, ਮਿਰਚ, ਹਲਦੀ ਤੇ ਜਿਹੜੇ ਉਸ ਤੋਂ ਬਾਅਦ ਆਪਾਂ ਪਾਉਣੇ ਨੇ ਜੀਰਾ ਪਾਊਡਰ, ਧਨੀਆ ਪਾਊਡਰ, ਸਾਰੇ ਮਸਾਲੇ ਪਾ ਕੇ ਆਪਾਂ ਇਹਨੂੰ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਣਾ ਸਟਾਰਟ ਕਰਤਾ। ਮਸਾਲਾ ਤੁਹਾਨੂੰ ਪਤਾ ਹੀ ਹੈ, ਜਿੰਨੀ ਦੇਰ ਆਪਾਂ ਭੁੰਨਣਾ ਹੁੰਦਾ, ਜਿੰਨੀ ਦੇਰ ਇਹ ਚੰਗੀ ਤਰ੍ਹਾਂ ਕਲਰ ਜਿਹਾ ਨਾ ਛੱਡ ਜੇ ਤੇ ਆਪਦਾ ਜਿਹੜਾ ਆਇਲ ਹੈ ਇਹ ਵੱਖ ਨਾ ਹੋ ਜੇ ਇਹਦੇ ਵਿੱਚੋਂ। ਤੇ ਇਸ ਨੂੰ ਮਸਾਲੇ ਨੂੰ ਆਪਾਂ ਹਮੇਸ਼ਾ ਹੀ ਚੰਗੀ ਤਰ੍ਹਾਂ ਇਹ ਰਾੜਦੇ ਹੁੰਦੇ ਹਾਂ। ਜਿੰਨੀ ਦੇਰ ਇਹ ਰੜਦਾ ਨਹੀਂ, ਉਨੀ ਦੇਰ ਆਪਾਂ ਇਸ ਨੂੰ ਇਸੇ ਤਰ੍ਹਾਂ ਹੀ ਕੜਛੀ ਦੀ ਸਹਾਇਤਾ ਨਾਲ ਜਾਂ ਆਪਾਂ ਕੋਈ ਸਪੈਚੂਲੇ ਦੀ ਸਹਾਇਤਾ ਨਾਲ ਹਿਲਾਉਂਦੇ ਰਹਿੰਦੇ ਹਾਂ। ਜਦੋਂ ਹੀ ਆਪਣਾ ਮਸਾਲਾ ਤਿਆਰ ਹੋ ਗਿਆ, ਉਦੋਂ ਹੀ ਆਪਾਂ ਇਹਦੇ ਵਿੱਚ ਕਰ ਦਿੰਦੇ ਹੁੰਦੇ ਹਾਂ ਗ੍ਰੇਵੀ ਤਿਆਰ। ਤੇ ਮਸਾਲਾ ਹੁਣ ਆਪਣਾ ਚੰਗੀ ਤਰ੍ਹਾਂ ਬਣ ਚੁੱਕਿਆ ਹੈਗਾ। ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਪਾਣੀ ਇੱਥੇ ਪਹਿਲਾਂ ਆਪਾਂ ਇੱਕ ਗਲਾਸ ਪਾਣੀ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਜਿੰਨੀ ਦੇਰ ਇਹ ਚੰਗੀ ਤਰ੍ਹਾਂ ਪੱਕ ਨਹੀਂ ਜਾਂਦਾ, ਗ੍ਰੇਵੀ ਆਪਦਾ ਜਿਹੜਾ ਕਲਰ ਛੱਡ ਨਹੀਂ ਦਿੰਦੀ ਪੂਰੀ ਤਰ੍ਹਾਂ, ਮਸਾਲਾ ਤੇ ਗ੍ਰੇਵੀ ਰਚ ਮਿਚ ਨਹੀਂ ਜਾਂਦੇਗੇ, ਆਪਸ ਦੇ ਵਿੱਚ ਰਿੱਝ ਨਹੀਂ ਜਾਂਦੇ, ਉਨੀ ਦੇਰ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਪਕਾਉਂਦੇ ਰਵਾਂਗੇ। ਹੌਲੀ ਹੌਲੀ ਜਦੋਂ ਇਹ ਪੱਕ ਕੇ ਚੰਗੀ ਤਰ੍ਹਾਂ ਇਹ ਤਿਆਰ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਕਰਾਂਗੇ ਆਲੂ ਐਡ, ਜਿਹੜੇ ਆਪਾਂ ਬੋਇਲ ਕਰਕੇ ਆਪਾਂ ਇਹਨਾਂ ਨੂੰ ਕੱਟ ਨਹੀਂ ਕੀਤਾ ਗਾ, ਐਸੇ ਤਰ੍ਹਾਂ ਹੀ ਥੋੜ੍ਹੇ ਥੋੜ੍ਹੇ ਬਸ ਹਲਕੇ ਹਲਕੇ ਹੱਥਾਂ ਦੇ ਨਾਲ ਇਹਨੂੰ ਮੈਸ਼ ਕਰ ਲਿਆ ਸਾਰੇ ਆਲੂਆਂ ਨੂੰ। ਤੇ ਇਹ ਸਾਰੇ ਹੁਣ ਆਪਾਂ ਜਿਹੜੇ ਗ੍ਰੇਵੀ ਦੇ ਵਿੱਚ ਕਰਤੇ ਨੇ ਮਿਕਸ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਫਿਰ ਆਪਾਂ ਇਹਦੇ ਵਿੱਚ ਜਿਹੜੇ ਆ ਪਾਪੜ ਆਪਾਂ ਫਰਾਈ ਕਰਕੇ ਰੱਖੇ ਨੇ, ਉਹ ਆਪਾਂ ਐਡ ਕਰ ਦਾਂਗੇ। ਦੇਖੋ ਜੀ, ਹੁਣ ਜਿਹੜੀ ਸਬਜ਼ੀ ਹੈ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣ ਲੱਗੀ ਹੈਗੀ। ਆਲੂ ਐ ਇੱਕਦਮ ਚੰਗੀ ਤਰ੍ਹਾਂ ਰਚ ਮਿਚ ਗਏ ਨੇ ਸਾਰੇ, ਜਿਹੜੀ ਗ੍ਰੇਵੀ ਨੇ ਆਪਣਾ ਕਲਰ ਸੀ ਜਿਹੜਾ ਆਲੂਆਂ ਦੇ ਵਿੱਚ ਛੱਡਤਾ ਹੈਗਾ। ਤੇ ਹੁਣ ਆਪਾਂ ਇਹਨੂੰ ਇੱਕ ਗਲਾਸ ਹੋਰ ਪਾਣੀ ਦਾ ਪਾ ਕੇ ਇਹਨੂੰ 2-3 ਉਬਾਲੇ ਦਵਾਵਾਂਗੇ ਆਲੂਆਂ ਨੂੰ ਇਸੇ ਤਰ੍ਹਾਂ ਹੀ। ਉਸ ਤੋਂ ਬਾਅਦ ਜਿਹੜੇ ਆਪਣੇ ਇਹ ਆਲੂ ਹੈ ਚੰਗੀ ਤਰ੍ਹਾਂ ਪੱਕ ਗਏ, ਆਪਾਂ ਜਿਹੜੇ ਆਹ ਪਾਪੜ ਫਰਾਈ ਕਰਕੇ ਰੱਖੇ ਨੇ ਵਿੱਚ ਥੋੜ੍ਹੇ ਜਿਹੇ ਦੇਖੋ ਮੇਰੇ ਹੋ ਗਏ ਨੇਗੇ ਬਲੈਕ, ਤੇ ਉਹ ਆਪਾਂ ਇਹਦੇ ਵਿੱਚ ਸਾਰੇ ਐਡ ਕਰ ਦਾਂਗੇ। ਐਡ ਕਰਨ ਤੋਂ ਬਾਅਦ ਫਿਰ ਆਪਾਂ 2-3 ਉਬਾਲੇ ਦਵਾ ਕੇ ਆਪਣੀ ਸਬਜ਼ੀ ਹੈ ਜਿਹੜੀ ਫਿਰ ਹੋ ਜੂਗੀ ਬਣ ਕੇ ਤਿਆਰ।
ਹੁਣ ਇੱਥੇ ਦੋ ਤਿੰਨ ਉਬਾਲੇ ਆਉਣ ਤੋਂ ਬਾਅਦ ਮੈਂ ਜਿਹੜੇ ਪਾਪੜ ਸੀ ਉਹ ਸਾਰੇ ਇਹਦੇ ਵਿੱਚ ਐਡ ਕਰਤੇ ਨੇ। ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਦੂੰਗੀ। ਮਿਕਸ ਕਰਨ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਪਕਾ ਲਾਂਗੇ ਤੇ ਬੜੀ ਆਸਾਨੀ ਨਾਲ ਤੇ ਬੜੀ ਹੀ ਵਧੀਆ ਟੇਸਟੀ ਟੇਸਟੀ ਆਪਣੀ ਸਬਜ਼ੀ ਬਣ ਕੇ ਹੋ ਜਾਣੀ ਹੈ ਤਿਆਰ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇਸ ਤਰ੍ਹਾਂ, ਇਹ ਸਬਜ਼ੀ ਬਹੁਤ ਵਧੀਆ ਟੇਸਟੀ ਬਣਦੀ ਹੈ ਤੇ ਇੱਕ ਅਲੱਗ ਜਿਹੀ ਕਿਸਮ ਦੀ ਸਬਜ਼ੀ ਬਣਦੀ ਹੈਗੀ। ਹਰ ਕੋਈ ਨਹੀਂ ਇਹ ਸਬਜ਼ੀ ਬਣਾਉਂਦਾ ਹੈਗਾ, ਕਿਸੇ ਕਿਸੇ ਘਰ ਦੇ ਵਿੱਚ ਹੀ ਸਬਜ਼ੀ ਬਣਦੀ ਹੈਗੀ ਤੇ ਤੁਸੀਂ ਜ਼ਰੂਰ ਬਣਾ ਕੇ, ਖਾ ਕੇ, ਟਰਾਈ ਜ਼ਰੂਰ ਕਰਕੇ ਦੱਸਿਓ ਤੁਹਾਡੀ ਸਬਜ਼ੀ ਕਿੱਦਾਂ ਦੀ ਬਣੀ। ਗ੍ਰੇਵੀ ਵਾਲੀ ਸਬਜ਼ੀ ਖਾਣੀ ਕੌਣ ਨਹੀਂ ਪਸੰਦ ਕਰਦਾ? ਹਰ ਇੱਕ ਘਰ ਦੇ ਵਿੱਚ ਪਹਿਲੀ ਚੋਇਸ ਹੁੰਦੀ ਹੈ ਆਪਣੀ ਵੀ ਆਪਾਂ ਗ੍ਰੇਵੀ ਵਾਲੀ ਰਸੇਦਾਰ ਸਬਜ਼ੀ ਬਣਾ ਕੇ ਖਾਈਏ। ਤੇ ਦੇਖੋ ਕਿੰਨੀ ਵਧੀਆ ਪਰਫੈਕਟ ਸਬਜ਼ੀ ਬਣ ਕੇ ਤਿਆਰ ਹੋਈ ਹੈ, ਬਹੁਤ ਹੀ ਟੇਸਟੀ ਹੈ। ਜ਼ਰੂਰ ਟਰਾਈ ਕਰਿਆ ਕਰੋ ਤੁਸੀਂ ਇਸ ਤਰ੍ਹਾਂ ਦੀਆਂ ਸਬਜ਼ੀਆਂ ਨੂੰ ਤੇ ਪਰਿਵਾਰ ਵੀ ਬੜੇ ਖੁਸ਼ ਹੋ ਕੇ ਖਾਂਦਾ। ਤੇ ਹੁਣ ਆਪਣੀ ਸਬਜ਼ੀ ਬਣ ਕੇ ਹੋ ਗਈ ਸੀ ਤਿਆਰ ਤੇ ਆਪਾਂ ਇਹਦੇ ਵਿੱਚ ਐਂਡ ਤੇ ਪਾਵਾਂਗੇ ਮੇਥੀ। ਧਨੀਏ ਦਾ ਹੁਣ ਸੀਜ਼ਨ ਥੋੜ੍ਹਾ ਜਿਹਾ ਘੱਟ ਗਿਆ, ਨਹੀਂ ਤਾਂ ਆਪਾਂ ਹਰੇਕ ਸਬਜ਼ੀਆਂ ਦੇ ਵਿੱਚ ਧਨੀਆ ਹੀ ਯੂਜ਼ ਕਰਦੇ ਸੀ। ਜਿਵੇਂ ਜਿਵੇਂ ਮੌਸਮ ਚੇਂਜ ਹੁੰਦਾ ਹੁਣ ਜਾਂਦਾ, ਉਵੇਂ ਉਵੇਂ ਸਬਜ਼ੀ ਦੀਆਂ ਵਰਾਇਟੀਆਂ ਬਦਲਦੀਆਂ ਜਾਂਦੀਆਂ ਨੇ। ਤੇ ਜਿਹੜਾ ਆਪਣੇ ਘਰ ਦੇ ਵਿੱਚ ਵੀ ਧਨੀਆ ਲੱਗਿਆ ਹੋਇਆ ਸੀ, ਉਹ ਵੀ ਹੁਣ ਬਿਲਕੁਲ ਨਾ ਮਾਤਰ ਹੀ ਰਹਿ ਗਿਆ ਹੈਗਾ। ਉਹਦੇ ਵੀ ਪੱਤੇ ਪੁੱਤੇ ਹੁਣ ਨਿਕਲਣੋਂ ਹਟ ਗਏ ਨੇ ਤੇ ਇਸ ਕਰਕੇ ਹੁਣ ਆਪਾਂ ਹਰੇਕ ਸਬਜ਼ੀ ਦੇ ਵਿੱਚ ਜ਼ਿਆਦਾਤਰ ਆਪਾਂ ਮੇਥੀ ਹੀ ਯੂਜ਼ ਕਰਾਂਗੇ, ਹੋਰ ਕੋਈ ਆਪਸ਼ਨ ਵੀ ਨਹੀਂ ਰਹਿੰਦਾ ਗਾ। ਤੇ ਇੱਥੇ ਆਪਾਂ ਸਬਜ਼ੀ ਦੇ ਵਿੱਚ ਪਾਤੀ ਹੈ ਮੇਥੀ। ਮੇਥੀ ਪਾ ਕੇ ਸਬਜ਼ੀ ਦੀ ਖੁਸ਼ਬੂ ਤੇ ਟੇਸਟ ਹੈ ਜਿਹੜਾ ਹੋ ਗਿਆ ਮਜ਼ੇਦਾਰ। ਸਬਜ਼ੀ ਆਪਣੀ ਬਣ ਕੇ ਵੀ ਵਧੀਆ ਹੋ ਗਈ ਹੈ ਤਿਆਰ। ਤੇ ਹੁਣ ਇਹ ਗਰਮਾ ਗਰਮ ਤੁਸੀਂ ਪਾਓ ਕੌਲੀਆਂ ਦੇ ਵਿੱਚ ਤੇ ਖਾਓ। ਰੋਟੀ ਨਾਲ ਖਾਓ, ਪਰਾਂਠੇ ਨਾਲ ਖਾਓ, ਚਾਵਲ ਨਾਲ ਖਾਓ, ਨਾਨ ਨਾਲ ਖਾਓ, ਇਹ ਤੁਹਾਡੀ ਆਪਣੀ ਚੋਇਸ ਹੈ। ਜਿੱਦਾਂ ਤੁਹਾਡਾ ਟੇਸਟ ਹੈ, ਤੁਸੀਂ ਉਸੇ ਤਰ੍ਹਾਂ ਹਰੇਕ ਚੀਜ਼ ਨੂੰ ਖਾ ਸਕਦੇ ਹੋ, ਉਸੇ ਤਰ੍ਹਾਂ ਆਪਦਾ ਟੇਸਟ ਬਣਾ ਕੇ ਖਾ ਸਕਦੇ ਹੋ। ਤੇ ਸਬਜ਼ੀ ਮਜ਼ੇਦਾਰ ਵਧੀਆ ਬਣ ਕੇ ਹੋ ਗਈ ਤਿਆਰ। ਲਓ ਜੀ, ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਲੱਗੀ? ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ। ਤਦ।